26 ਜਨਵਰੀ ਦੇ ਦਿਨ ਅੰਮ੍ਰਿਤਸਰ ਸਾਹਿਬ 'ਚ ਭਾਰਤ ਰਤਨ, ਭਾਰਤ ਦੀ 90-91% ਆਬਾਦੀ ਦੀ ਗੱਲ ਕਰਨ ਵਾਲੇ, ਭਾਰਤ ਦੇ ਲੋਕਾਂ ਨੂੰ ਬਰਾਬਰਤਾ ਦਾ ਹੱਕ ਦੇਣ ਵਾਲੇ ਸਵਰਗੀ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਬੁੱਤ ਨੂੰ ਜਿਹੜਾ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਆਕਾਸ਼ਦੀਪ ਸਿੰਘ ਵੱਲੋਂ, ਮੈਂ ਉਹਦੀ ਪੁਰਜ਼ੋਰ ਸ਼ਬਦਾਂ 'ਚ ਨਿਖੇਧੀ ਕਰਦਾ। ਇਹ ਉਹ ਲੋਕ ਨੇ ਆਕਾਸ਼ਦੀਪ ਸਿੰਘ ਹੁਰੀ, ਜਿਹੜੇ ਦਿਮਾਗੀ ਤੌਰ ਦੇ ਉੱਤੇ ਅਪਾਹਿਜ ਨੇ, ਜਿਹੜੇ ਗੁਲਾਮ ਨੇ ਮਨੂਵਾਦੀ ਮਾਨਸਿਕਤਾ ਦੇ, ਜਿਹੜੇ ਸ਼ਿਕਾਰ ਨੇ ਉਹਨਾਂ ਲੋਕਾਂ ਦੇ ਜਿਹੜੇ ਸੰਵਿਧਾਨ ਦੇ ਵਿਰੁੱਧ ਨੇ, ਜਿਹੜੇ ਦੇਸ਼ ਦੀ ਏਕਤਾ ਤੇ ਅਖੰਡਤਾ ਦੇ ਵਿਰੁੱਧ ਨੇ, ਜਿਨ੍ਹਾਂ ਨੂੰ ਦੇਸ਼ ਦੇ ਆਮ ਲੋਕਾਂ ਦੀ ਬਰਾਬਰਤਾ ਹਜਮ ਨਹੀਂ ਹੁੰਦੀ। ਇਹ ਲੋਕ ਡਾਕਟਰ ਭੀਮ ਰਾਓ ਅੰਬੇਦਕਰ ਦਾ, ਸੰਵਿਧਾਨ ਦਾ, ਦੇਸ਼ ਦੇ ਤਿਰੰਗੇ ਦਾ ਵਿਰੋਧ ਕਰਦੇ ਨੇ। ਆਪਣੀਆਂ ਸਿਆਸੀ ਰੋਟੀਆਂ, ਧਾਰਮਿਕ ਰੋਟੀਆਂ ਸੇਕਣ ਲਈ, ਸਮਾਜਿਕ ਰੋਟੀਆਂ ਸੇਕਣ ਲਈ ਇਹ ਲੋਕ ਮਾਨਸਿਕ ਤੌਰ ਤੇ ਬਿਮਾਰ ਲੋਕਾਂ ਨੂੰ ਹਾਈਜੈਕ ਕਰਕੇ ਉਹਨਾਂ ਤੋਂ ਘਿਨਾਉਣੀਆਂ ਹਰਕਤਾਂ ਕਰਵਾਉਂਦੇ ਨੇ। 1978 ਤੋਂ ਲਗਾਤਾਰ ਦੇਸ਼, ਖਾਸ ਕਰਕੇ ਪੰਜਾਬ, ਇਹੋ ਜਿਹੇ ਮਾਨਸਿਕ ਰੋਗੀਆਂ ਦਾ ਸ਼ਿਕਾਰ ਹੈ, ਜਿਹਦੇ ਨਾਲ ਦੇਸ਼ ਦੇ ਵਿੱਚ ਫਿਰਕੂ ਤਣਾਅ ਵਧਿਆ। ਪੰਜਾਬ ਦੇ ਵਿੱਚ ਆਪਸੀ ਭਾਈਚਾਰਾ ਖਤਰੇ 'ਚ ਪਿਆ। ਪੰਜਾਬ ਦੇ ਨੌਜਵਾਨਾਂ ਦੇ ਝੂਠੇ ਮੁਕਾਬਲੇ ਹੋਏ, ਪੰਜਾਬ ਦੇ ਆਮ ਲੋਕਾਂ ਦੀਆਂ ਹੱਤਿਆਵਾਂ ਹੋਈਆਂ, ਉਹਨਾਂ ਦੀ ਸੰਪਤੀ ਲੁੱਟੀ ਗਈ, ਉਹਨਾਂ ਨੂੰ ਪੰਜਾਬ ਛੱਡ ਕੇ ਵੀ ਜਾਣਾ ਪਿਆ, ਉਹਨਾਂ ਦੀ ਜਾਇਦਾਦਾਂ ਤੇ ਕਬਜ਼ਾ ਹੋਇਆ ਤੇ ਕੁਝ ਥਾਵਾਂ ਦੇ ਉੱਤੇ ਲੋਕਾਂ ਦੀਆਂ ਧੀਆਂ ਭੈਣਾਂ ਦੀਆਂ ਪੱਤਾਂ ਵੀ ਲੁੱਟੀਆਂ ਗਈਆਂ। ਆਮ ਬੇਕਸੂਰ ਲੋਕਾਂ ਨੂੰ ਨਿਸ਼ਾਨਾ ਬਣਾਇਆ ਗਿਆ। ਇਹੋ ਜਿਹੇ ਮਾਨਸਿਕ ਰੋਗੀ ਜਿੱਥੇ ਕਿਸੇ ਕੌਮ ਲਈ ਖਤਰਨਾਕ ਨੇ, ਉੱਥੇ ਹੀ ਦੇਸ਼ ਲਈ ਖਤਰਨਾਕ ਨੇ, ਸਮਾਜ ਲਈ ਖਤਰਨਾਕ ਨੇ, ਜਿਹੜੇ ਇੱਕ ਮਨੁੱਖ ਨੂੰ ਇਸ ਲਈ ਮਾਰ ਦਿੰਦੇ ਨੇ ਕਿ ਇਹਨਾਂ ਦੇ ਮਾਨਸਿਕ ਰੋਗ ਦਾ ਇਲਾਜ ਨਾ ਹੋਣ ਕਾਰਨ ਇਹ ਉਹਨਾਂ ਨਾਲ ਨਫ਼ਰਤ ਕਰਨ ਲੱਗ ਪੈਂਦੇ ਨੇ। ਜਦੋਂ ਕਿ ਮੇਰੇ ਸੱਚੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਮਾਨਸ ਕੀ ਜਾਤ ਸਭੇ ਏਕ ਪਹਿਚਾਨਬੋ ਦੀ ਗੱਲ ਕਰਦੇ ਨੇ, ਏਕੇ ਦੀ ਗੱਲ ਕਰਦੇ ਨੇ, ਮਜਲੂਮ ਦੀ ਗੱਲ ਕਰਦੇ ਨੇ, ਮਜਲੂਮ ਦੀ ਰੱਖਿਆ ਦੀ ਗੱਲ ਕਰਦੇ ਨੇ, ਗਰੀਬ ਦੀ ਰੱਖਿਆ ਦੀ ਗੱਲ ਕਰਦੇ ਨੇ, ਧੀਆਂ ਭੈਣਾਂ ਦੀ ਰੱਖਿਆ ਦੀ ਗੱਲ ਕਰਦੇ ਨੇ, ਉੱਥੇ ਇਹ ਮਾਨਸਿਕ ਰੋਗੀ ਵੱਖ-ਵੱਖ ਸਮੇਂ ਦੇ ਉੱਤੇ ਆਪਣੀਆਂ ਨਿੱਜੀ ਲਾਲਸਾਵਾਂ ਕਰਕੇ ਆਪਣੇ ਆਪ ਨੂੰ ਧਾਰਮਿਕ ਲੀਡਰ ਬਣਾਉਣ ਦੇ ਚੱਕਰ 'ਚ, ਆਪਣੇ ਆਪ ਨੂੰ ਕੌਮ ਦੇ ਆਗੂ ਬਣਾਉਣ ਦੇ ਚੱਕਰ 'ਚ ਹਮੇਸ਼ਾ ਦੇਸ਼ ਦੇ ਨਾਲ, ਦੇਸ਼ ਦੇ ਲੋਕਾਂ ਦੇ ਨਾਲ ਭੇਦਭਾਵ ਕਰਦੇ ਨੇ, ਗਦਾਰੀ ਕਰਦੇ ਨੇ, ਉਹਨਾਂ ਦੇ ਹੱਤਿਆਵਾਂ ਕਰਦੇ ਨੇ ਤੇ ਕਰਵਾਉਂਦੇ ਨੇ। ਮੈਂ ਮੰਗ ਕਰਦਾ ਕਿ ਇਸ ਅਪਰਾਧੀ ਦੇ ਵਿਰੁੱਧ ਜਿੱਥੇ ਸਖਤ ਕਾਰਵਾਈ ਹੋਵੇ, ਉੱਥੇ ਹੀ ਇਹਦੇ ਮਗਰ ਜਿਹੜਾ ਏਜੰਸੀ ਹੈ ਜਾਂ ਜਿਹੜੇ ਲੋਕ ਨੇ, ਉਹਨਾਂ ਦਾ ਵੀ ਪਤਾ ਥਹੁ ਕੱਢ ਕੇ ਉਹਨਾਂ ਵਿਰੁੱਧ ਵੀ ਧਾਰਾ 307 ਦੇ ਅਧੀਨ ਮੁਕੱਦਮੇ ਦਰਜ ਕੀਤੇ ਜਾਣ। ਦੇਸ਼ ਵਿਰੋਧੀ, ਸੰਵਿਧਾਨ ਵਿਰੋਧੀ ਇਹਨਾਂ ਦੇਸ਼ ਧਰੋਹੀਆਂ ਦੇ ਵਿਰੁੱਧ ਮੁਕੱਦਮੇ ਦਰਜ ਹੋਣੇ ਚਾਹੀਦੇ ਨੇ।